ਹੀਰੋ ਦੀ ਐਂਟਰੀ ਲੱਗੀ ਹੋਣ। Good morning Jordan. Hero, ਓਏ, ਐਨੀ ਟੌਰ, ਟੌਰ ਕੱਢ ਕੇ ਕਿੱਥੇ ਚੱਲੇ? ਸਤਿ ਸ੍ਰੀ ਅਕਾਲ ਬੁਲਾ ਦੋ ਪਹਿਲਾਂ ਹੱਥ ਜੋੜ ਕੇ। Thank you ਪੁੱਤ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome back to my vlog. ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਸਭ ਦੇ? ਉਮੀਦ ਕਰਦੀ ਹਾਂ ਵਧੀਆ ਹੋਵੋਗੇ। ਜੋਰਡਨ ਦੀ ਲੁੱਕ ਤੁਸੀਂ ਦੇਖੀ ਨਾ, ਕਿੰਨਾ ਸੋਹਣਾ ਲੱਗਦਾ ਆ। ਜੋਰਡਨ, ਆਪਾਂ ਕਿੱਥੇ ਚੱਲੇ?
ਘੁੰਮੀ ਕਰਨ।
ਕਿੱਥੇ ਚੱਲੇ?
ਘੁੰਮੀ ਘੁੰਮੀ।
ਅੱਛਾ, ਘੁੰਮੀ ਘੁੰਮੀ ਦੋ ਵਾਰ ਕਹੋ ਤਾਂ ਫਿਰ ਪਤਾ ਲੱਗ ਜਾਂਦਾ ਕਿੱਥੇ ਚੱਲੇ ਆ।
ਘੁੰਮੀ ਘੁੰਮੀ ਪਾਰਕ।
ਪਾਰਕ, ਅੱਛਾ। ਚਲੋ ਜੀ। ਲਓ ਜੀ, ਅਸੀਂ ਹੋ ਗਏ ਆ ਤਿਆਰ ਤੇ ਅਸੀਂ ਚੱਲੇ ਹਾਂ ਫੈਮਿਲੀ ਵਕੇਸ਼ਨ ਤੇ ਇਕੱਠੇ ਹੋ ਕੇ, ਤੇ ਬਹੁਤ ਐਕਸਾਈਟਡ ਆ ਅਸੀਂ। ਸਵੇਰ ਦੇ ਵੱਜੇ ਆ 8:45, ਅਸੀਂ ਤਿਆਰ ਆ ਸਾਰੇ ਤੇ ਬਸ ਘਰੋਂ ਅਸੀਂ ਤੁਰਨਾ ਹੈ 11 ਕੁ ਵਜੇ, ਪਰ ਫੇਰ ਵੀ ਅਰਲੀ ਤਿਆਰ ਹੋ ਗਏ ਕਿਉਂਕਿ ਇੱਦਾਂ ਨਾ ਵੀ ਜੇ ਨਾ ਰੈਡੀ ਹੋ ਟਾਈਮ ਨਾਲ ਤਾਂ ਫਿਰ ਲੇਟ ਹੋ ਜਾਂਦਾ ਬੰਦਾ। ਤੇ ਪਰ ਅਸੀਂ ਰੈਡੀ ਆ ਸਭ ਤੋਂ ਪਹਿਲਾਂ ਤੇ ਜੋਰਡਨ ਬਾਊ ਜੀ ਵੀ ਰੈਡੀ ਆ। ਤੇ ਅਸੀਂ ਸੋਚਿਆ ਵੀ ਹਨਾ, ਵਕੇਸ਼ਨ ਤੇ ਜਾਣ ਤੋਂ ਪਹਿਲਾਂ ਪਹਿਲਾਂ ਸਬਜ਼ੀਆਂ ਨੂੰ ਪਾਣੀ ਲਾ ਜਾਈਏ।
2 hours later.
Okay, Jordan ਵੀ ਘੁੰਮੀ ਘੁੰਮੀ ਕਰਨ ਨੂੰ ਰੈਡੀ ਆ। ਕਹਿੰਦਾ ਮੈਂ ਬੈਗ ਪਾਉਣਾ ਪਿੱਛੇ, ਇਹਦੀ ਦੀਦੀ ਕੋਲ ਬੈਗ ਹੈ ਇਦਾਂ ਦਾ, ਤਾਂ ਇਹ ਕਹਿੰਦਾ ਮੈਂ ਵੀ ਇਦਾਂ ਪਾਉਣਾ। ਜੋਰਡਨ, ਇੰਡੀਆ ਚੱਲਾ ਤੂੰ? ਅੱਛਾ। ਲਓ ਜੀ, ਅਸੀਂ ਗੱਡੀ 'ਚ ਬਹਿ ਗਏ ਆ, ਜੋਰਡਨ ਵੀ ਬਹਿ ਗਿਆ ਆ, ਅੰਕੂ ਪਿੱਛੇ ਬੈਠਾ ਆ, ਇੱਧਰ ਮੰਮੀ ਜੀ। ਤੇ ਹੁਣ ਅਸੀਂ ਏਅਰਪੋਰਟ ਜਾ ਕੇ ਤੁਹਾਨੂੰ ਮਿਲਦੇ ਆ। ਜੋਰਡਨ, ਕਿੱਥੇ ਚੱਲੇ ਘੁੰਮੀ ਕਰਨ?
ਇੰਡੀਆ।
ਅੱਛਾ ਜੀ, ਘੁੰਮੀ ਕਰਨ ਚੱਲੇ ਕਿੱਥੇ? ਦੁਬਾਰਾ ਦੱਸੋ ਵੀ, ਮੈਨੂੰ ਭੁਲੇਖਾ ਲੱਗਾ ਹੈ।
ਇੰਡੀਆ।
ਅੱਛਾ ਜੀ, ਇੰਡੀਆ ਕਿਹਨੂੰ ਮਿਲਣ ਜਾਣਾ ਹੈ? ਮਾਸੀ ਨੂੰ?
ਨਹੀਂ।
ਨਹੀਂ। ਮੈਂ ਉਹਦੇ ਮੈਂ ਸਵੇਰੇ ਹੱਸਦੀ ਸੀ ਇਹਨੂੰ, ਮੈਂ ਕਿਹਾ ਆਪਾਂ ਇੰਡੀਆ ਚੱਲੇ ਆ, ਤੇ ਹੁਣ ਉਹਨੂੰ ਉਹੀ ਯਾਦ ਰਿਹਾ, ਕਹਿੰਦਾ ਅਸੀਂ ਇੰਡੀਆ ਚੱਲੇ। ਓ ਜੋਰਡਨ, ਐਰੋਪਲੇਨ।
Oh, big airplane.
ਓ ਅੱਛਾ ਜੀ, ਜੋਰਡਨ ਨਾ ਕਿਤੇ ਚਲਾਉਣ ਚੱਲ ਲੱਗ ਪਵੇ ਐਰੋਪਲੇਨ। ਹੱਥ ਫੜ ਕੇ ਤੁਰਿਆ ਡੈਡੀ ਨਾਲ।
So excited. ਅੰਕਲ ਇੱਧਰ। ਆਪਾਂ ਹੁਣ ਸਮਾਨ ਜਮ੍ਹਾਂ ਕਰ ਦਿੱਤਾ ਆ ਤੇ ਹੁਣ ਚੱਲੇ ਆ ਸਿਕਿਉਰਿਟੀ ਵੱਲ ਤੇ ਜੋਰਡਨ ਵੀ ਤੁਰਿਆ ਜਾਂਦਾ ਆ। ਹੁਣ ਅਸੀਂ ਜਾ ਕੇ ਸਿਕਿਉਰਿਟੀ ਚੈੱਕ ਕਰਾ ਕੇ ਫਿਰ ਅਸੀਂ ਚੱਲ ਜਾਣਾ ਵੇਟਿੰਗ ਏਰੀਆ 'ਚ, ਜਿੱਥੋਂ ਅਸੀਂ ਪਲੇਨ 'ਚ ਬੈਠਣਾ ਆ। ਮਹਿਕ ਕਿੰਨੀ ਵਧੀਆ ਆਉਂਦੀ ਹੈ। ਅੰਕੂ ਦੇਖਦਾ ਵੀ ਮੇਰੇ ਕੰਮ ਦੀ ਕੋਈ ਚੀਜ਼ ਹੈਗੀ ਕਿ ਨਹੀਂ। ਓ ਹੋ ਹੋ, ਚਿਪਸ ਮੇਰੇ ਕੋਲ ਹੈਗੇ ਪੋਟੈਟੋ ਚਿਪਸ ਤੇਰੇ।
No.
ਹਾਂ, ਤੂੰ ਵੀ ਪੀਜ਼ਾ ਲੈਣਾ? ਲੈ ਕੇ ਦਿੰਦੇ ਤੈਨੂੰ। ਜੋਰਡਨ, ਪਿੱਛੇ ਦੇਖੋ, ਉਹ ਦੇਖ ਪਲੇਨ, ਐਰੋਪਲੇਨ।
Ooh!
ਓ ਹਾਂ, ਉਹਦੇ ਹੁਣ ਸਮਾਨ ਪਲੇਨ 'ਚ ਲੱਗੇ ਆ ਰੱਖਣ, ਟੈਚੀ ਲੈ ਆਏ ਆ।
Oh, Jordan.
ਜੋਰਡਨ ਦੇਖੋ ਤੇ, ਹਾਂ ਦੇਖੋ ਤੇ ਆਪਣਾ ਟੈਚੀ ਹੈਗਾ ਵਿੱਚ ਕਿ ਨਹੀਂ।
What?
ਪੜਾਈ।
See? Easy. Easy, easy. See? Either way.
Let's go. ਬੈਠ ਕੇ ਬੈਲਟ ਲਾਉਣੀ ਪਹਿਲੇ। Sit, sit straight. Other side ਪੁੱਤ, ਏਦਾਂ।
ਆਪ ਹੀ ਲਾ ਲਓ। Put this on.
Good job. Excited? First time sitting in plane? Okay. ਅਸੀਂ ਪਲੇਨ 'ਚ ਬਹਿ ਗਏ ਆ। ਸਾਡੇ ਨਾਲ ਬੱਚੇ ਸੀ ਨਾ, ਇਸ ਕਰਕੇ ਸਾਨੂੰ ਸਭ ਤੋਂ ਪਹਿਲਾਂ ਭੇਜ ਦਿੱਤਾ ਤੇ ਪਰ ਮੰਮੀ ਡੈਡੀ ਹਲੇ ਆਏ ਨਹੀਂ ਹੈਗੇ, ਉਹਨਾਂ ਦੀ ਵੇਟ ਕਰਦੇ ਆ। Oh, watch your face. Jordan ਨੇ ਪੂਰਾ ਐਕਸਪੀਰੀਅੰਸ ਕਰਨਾ ਆ ਹਰ ਇੱਕ ਚੀਜ਼ ਦਾ ਨਾ। ਉਹ ਜੋਰਡਨ ਦੱਸਦਾ ਹੈ ਵੀ ਦਿੱਤੀ ਮੈਂ ਬਹਿ ਗਿਆ ਪਲੇਨ 'ਚ। ਹੋਰ
Smoking is not allowed on board, including the lavatory.
ਸਾਡਾ ਪਲੇਨ ਤੁਰ ਗਿਆ।
The use and charge of electronic cigarettes is prohibited. Federal law prohibits tampering with, disabling, or destroying any smoke detector in the aircraft lavatory.
ਕਿੱਦਾਂ ਫਲਾਈ ਹੋਣਾ ਜੋਰਡਨ? ਕਿੱਦਾਂ ਫਲਾਈ ਹੋਣਾ ਪਲੇਨ? ਓਕੇ। ਓਕੇ।
ਤੇ ਓਕੇ ਫਰੈਂਡਸ, ਅਸੀਂ ਸੈਨ ਡਿਏਗੋ ਜਾ ਕੇ ਮਿਲਦੇ ਤੁਹਾਨੂੰ। ਓ।
No, India.
India ਜਾਣਾ?
No, India.
India ਜਾਣਾ?
No, India.
ਹਾਂ, ਸੈਨ ਡਿਏਗੋ।
No, India go.
India ਗੋ, ਅੱਛਾ ਜੀ।
No, India go.
Okay. ਇੱਕ ਤਾਂ ਨਾ ਜਹਾਜ਼ ਥੱਲੇ ਹੀ ਤੁਰਦੇ ਫਿਰਦੇ 15-20 ਮਿੰਟ ਲਾ ਦਿੰਦਾ ਆ। ਦਿਲ ਚ ਹੁੰਦਾ ਵੀ ਹੁਣ ਉੜਿਆ, ਹੁਣ ਉੜਿਆ। ਦੇਖੋ, ਲੱਗਦਾ ਹੁਣ ਉੜੂਗਾ। ਯਾ, ਹੁਣ ਲੱਗਾ ਉੜਨ। Bye bye Sacramento. Whoa.
ਚੜ ਗਿਆ, ਚੜ ਗਿਆ। ਆਪਣਾ ਜਹਾਜ਼ ਫਲਾਈ ਹੋ ਗਿਆ। ਫਲਾਈ ਹੋ ਗਿਆ, ਫਲਾਈ ਹੋ ਗਿਆ।
Jordan, we are flying, look. Oh my goodness. Clouds ਦੇਖਣੇ ਆ? ਓਕੇ, ਆਪਾਂ ਜੋਰਡਨ ਅੱਜ ਕਲਾਊਡਸ ਵੀ ਦਿਖਾ ਦੇਣੇ, ਓਕੇ? ਓਕੇ। ਜੋਰਡਨ ਬਾਬੂ ਜੀ ਸੌਂ ਗਏ ਆ, ਦੇਖੋ। ਪਲੇਨ ਚੜ੍ਹੇ ਨੂੰ 5 ਮਿੰਟ ਨਹੀਂ ਹੋਏ ਤਾਂ 5 ਮਿੰਟ ਚ ਸੌਂ ਗਿਆ।
ਉਤਰ ਗਿਆ, ਪਲੇਨ ਉਤਰ ਗਿਆ।
We are down. ਆਪਾਂ ਹੁਣ ਏਅਰਪੋਰਟ ਤੋਂ ਆ ਗਏ ਸੀਗੇ ਰੈਂਟਲ ਗੱਡੀਆਂ ਵੱਲ, ਜਿੱਥੇ ਅਸੀਂ ਰੈਂਟ ਕੀਤੀ ਸੀ ਵੈਨ, ਤੇ ਅਸੀਂ ਹੁਣ ਉੱਥੇ ਪਹੁੰਚ ਗਏ ਆ। ਤੇ ਆਪਾਂ ਨੂੰ ਨਾ ਹੁਣ ਆਪਸ਼ਨ ਮਿਲੀ ਆ, ਆਹ ਸਾਰੀਆਂ ਜਿੰਨੀਆਂ ਵੈਨਾਂ ਖੜੀਆਂ ਨਾ 8-10, ਉਹ ਕਹਿੰਦੇ ਜਿਹੜੀ ਮਰਜ਼ੀ ਇਹਨਾਂ ਵਿੱਚੋਂ ਇੱਕ ਪਿਕ ਕਰ ਲਓ। ਤੇ ਅਸੀਂ ਪਿਕ ਕੀਤੀ ਆ ਆਹ ਵਾਲੀ, ਵਾਈਟ ਕਲਰ ਦੇ ਵਿੱਚੋਂ ਬਲੈਕ ਆ। ਤੇ ਜੋਰਡਨ ਤਾਂ ਵੇਟ ਨਹੀਂ ਕਰ ਸਕਦਾ ਹੈਗਾ ਵੀ ਵਿੱਚ ਬੈਠਣ ਦੀ ਗੱਡੀ। ਤੇ ਸਾਨੂੰ ਨਾ ਬੂਸਟਰ ਸੀਟ ਵੀ ਨਾਲ ਮਿਲੀ ਆ, ਕਿਉਂਕਿ ਸਾਡੇ ਨਾਲ ਟੌਡਲਰ ਆ ਨਾ, ਤੇ ਇਸ ਬੱਚੇ ਦੇ ਨਾਲ। ਲਓ ਜੀ। ਤਾਂ ਹਲੇ ਅਸੀਂ ਸਮਾਨ ਰੱਖਦੇ ਪਏ ਆ ਨਾ ਗੱਡੀ 'ਚ, ਸਾਰਾ ਲਗੇਜ ਵਗੈਰਾ। ਤੇ ਆ ਸਾਨੂੰ ਬੂਸਟਰ ਸੀਟ ਮਿਲੀ ਆ ਨਾਲ, ਤੇ ਜੋਰਡਨ ਦੇ ਲਈ ਮਿਲੀ ਆ ਤਾਂ ਕਿ ਜੋਰਡਨ ਇਹਦੇ ਵਿੱਚ ਬੈਠ ਕੇ ਸੌਂ ਸਕੇ, ਕਿਉਂਕਿ ਇਹ ਸਵੇਰ ਦਾ ਚੱਜ ਨਾਲ ਇਹਨੇ ਸੌਂ ਕੇ ਨਹੀਂ ਦੇਖਿਆ ਹੈਗਾ। ਤੇ ਉਹ ਗੱਡੀ ਆ ਗਈ, ਗੱਡੀ ਆ ਗਈ। ਤੇ ਆਪਾਂ ਵਿੱਚੋਂ ਵੀ ਤੁਹਾਨੂੰ ਦਿਖਾਉਂਦੇ ਆ ਵੈਨ, ਕਾਫੀ ਖੁੱਲ੍ਹੀ ਡੁੱਲੀ ਹੁੰਦੀ ਹੈ। ਅਸੀਂ ਪਹਿਲਾਂ ਵੀ ਇਦਾਂ ਦੀ ਵੈਨ ਹੈ ਨਾ ਰੈਂਟਲ ਕੀਤੀ ਸੀ, ਤਾਂ ਕਾਫੀ ਕੰਫੀ ਹੁੰਦੀ ਆ ਤੇ ਵੀ ਖੁੱਲ੍ਹਾ ਫੈਮਿਲੀ ਦੇ ਲਈ ਬੈਟਰ ਆ, ਚੜ੍ਹਨਾ ਉਤਰਨਾ ਵੀ ਸੌਖਾ ਹੋ ਜਾਂਦਾ ਬੱਚਿਆਂ ਦੇ ਨਾਲ।
ਬੱਚੇ ਬੈਠ ਗਏ ਬੱਚੇ ਤੇ ਜੋਰਡਨ ਦੇਖੋ ਕਾਹਲੀ, ਸਭ ਤੋਂ ਜ਼ਿਆਦਾ ਕਾਹਲੀ, ਉਹਨੂੰ ਲੱਗਦਾ ਵੀ ਮੈਂ ਸਭ ਤੋਂ ਵੱਡਾ ਹੋ ਗਿਆ ਹੈ। ਇਹ ਆਪਣੀ ਅੱਜ ਥੋੜੇ ਦਿਨਾਂ ਲਈ ਆਪਣੀ ਇਹ ਰਾਈਡ ਰਹਿਣੀ ਆ। ਵੈਨ ਆ, ਕਾਫੀ ਖੁੱਲੀ ਆ ਦੇਖੋ, ਤੇ ਪਿੱਛੇ ਗੱਭੇ ਕੁ ਤੁਰਨ ਲਈ ਜਗ੍ਹਾ ਆ, ਤੁਰ ਕੇ ਪਿੱਛੇ ਜਾਣ ਨੂੰ ਤੇ ਪਿਛਲੀਆਂ ਸਵਾਰੀਆਂ ਦੇ ਲਈ। ਕੱਪ ਹੋਲਡਰ ਤੇ ਬਾਕੀ ਸਕਰੀਨ ਆ। ਬਾਕੀ ਸਾਰੀਆਂ ਗੱਡੀਆਂ ਵਰਗੀ ਗੱਡੀ ਆ, ਬਸ ਖੁੱਲੀ ਤੇ ਵਾਈਡ ਆ।
Come on, dog.
ਹਾਂਜੀ, ਹੈਪੀ।
ਆ ਇੱਥੇ ਰੱਖ ਲਓ ਮਾੜਾ ਜਿਹਾ ਤੇ ਧਿਆਨ ਚ।
ਜੋਰਡਨ ਵੀ ਬਹਿ ਗਿਆ ਆਪਣੀ ਬੂਸਟਰ ਸੀਟ 'ਚ ਤੇ ਲੁੱਕਸ ਕੰਫੀ।
ਠੀਕ ਹੈ। ਇੱਥੋਂ ਲੱਗਣਾ ਡੋਰ।
ਹਾਂਜੀ, ਤੇ ਇੱਧਰ ਅੰਕਿਤਾ ਮੂਹਰੇ ਬੈਠ ਗਈ ਹੈ, ਇੱਧਰ ਮੰਮੀ ਜੀ। ਜੋਰਡਨ।
ਫਿਰ ਉਹਨਾਂ ਨੂੰ ਕਿੱਦਾਂ ਲੱਗਦਾ ਵੀ ਆਹ ਗੱਡੀ ਲੈ ਕੇ ਗਏ?
ਉਹ ਉੱਥੇ ਡੋਰ ਤੇ ਕਿੱਥੇ ਹੈ ਇਹਦਾ ਸਟਾਰ?
ਬਾਊ ਜੀ, ਤੁਹਾਨੂੰ ਨਵੀਂ ਗੱਡੀ ਪਸੰਦ ਆਈ?
ਹਾਂ, ਹਾਈਬ੍ਰਿਡ ਹੈ ਨਾ, ਹੋ ਗਈ ਚਾਲੂ।
ਯਾ ਓਕੇ। ਤੇ ਆਹ ਸਾਰੀਆਂ ਗੱਡੀਆਂ ਜਿੰਨੀਆਂ ਵੀ ਖੜੀਆਂ, ਸਾਰੀਆਂ ਰੈਂਟ ਲਈ ਆ।
ਹੁਣ ਇਸ ਟਾਈਮ ਆਵਾਜ਼ ਨਹੀਂ ਨਾ ਕਰਦਾ ਇੰਜਣ।
ਹਾਂ,
ਬਿਜਲੀ ਤੇ ਆ। ਹਾਂ।
ਵੀ ਮੌਸਮ ਬਹੁਤ ਵਧੀਆ ਹੈ ਇੱਥੇ, ਠੰਡਾ ਠੰਡਾ, ਕੂਲ ਕੂਲ, ਤੇ ਜਹਾਜ਼ ਬਹੁਤ ਦੀਦੇ।
Turn right, then take the second right.
ਉੱਦਾਂ ਤਾਂ ਚਲੋ ਅਸੀਂ airport the side ਵੱਲ ਆ, ਜਿੱਦਾਂ ਹੁਣ ਉਹਦੇ ਫੈਡੈਕਸ ਤੇ ਵੀ ਪਲੇਨ ਖੜੇ ਆ। ਜੋਰਡਨ ਦੀ ਤਾਂ ਮੌਜਾਂ ਅੱਜ, ਜਹਾਜ਼ ਹੀ ਜਹਾਜ਼ ਸਾਰੇ ਪਾਸੇ ਦੀਦੇ ਆ। ਨਹੀਂ ਤੇ ਘਰ ਬੈਕਯਾਰਡ 'ਚ ਖੜਾ ਦੇਖਦਾ ਰਹਿੰਦਾ ਉੱਤੇ, ਜਦੋਂ ਪਲੇਨ ਲੰਘਦਾ ਦੌੜਾ ਹੋ ਜਾਂਦਾ ਦੇਖਣ, ਤੇ ਅੱਜ ਆਪ ਬੈਠਾ ਹੈ ਵਿੱਚ। ਜਿਹੜਾ ਉਹਦੇ ਇੱਧਰ ਦੀ ਦਿਸਣੇ ਪਲੇਨ ਤੇਰੇ ਵੱਲ। ਓ ਹਾਂ, ਅਰੇ ਉਹ ਸੋ ਮੈਨੀ ਪਲੇਨ।
What? What?
After 700 feet, turn right, West Washington Street.
ਹੈ ਨਾ? ਹਾਂ,
That?
ਇਹ ਫੈਡੈਕਸ ਵਾਲੇ ਆ।
And the uncle.
ਆਹ ਇਹ ਪੁੱਤ ਸੈਂਡੀਆਗੋ ਦੇ ਆ।
ਵਧੀਆ ਲੈ ਨਾ ਤਾਂ ਨਵੀਂ ਆ।
ਹਾਂ, ਹੁਣ ਅਸੀਂ ਆਪਣੇ ਕਮਰੇ ਵੱਲ ਜਾਂਦੇ ਆ ਤਾਂ ਜੋਰਡਨ ਨੂੰ ਆਹ ਡਾਇਨਾਸੌਰ ਮਿਲਿਆ ਟ੍ਰੈਜਰ ਬਾਕਸ ਵਿੱਚੋਂ, ਉਹ ਕਹਿੰਦਾ ਇਹ ਚੂਜ਼ ਕਰ ਸਕਦਾ। ਤੇ ਨਾਲੇ ਜੋਰਡਨ ਨੂੰ ਮਿਲਿਆ ਐਪਲ। ਜੋਰਡਨ, ਚਲੋ ਫਾਸਟ ਚਲੋ ਬੱਚਾ, ਗੋ ਗੋ ਗੋ। ਹਾਂ, ਓਕੇ ਜੋਰਡਨ, ਆ ਜਾ ਇੱਧਰ ਜਾਣਾ। ਚਲੋ ਜੀ, ਹੁਣ ਅਸੀਂ ਚੱਲੇ ਹਾਂ ਆਪਣੇ ਕਮਰੇ 'ਚ। ਬੱਚਾ ਬਾਹਰ ਰਹਿ ਗਿਆ ਬੱਚਾ। ਉਹ ਤੁਸੀਂ ਮੋਹਰੇ ਹੋਇਆ ਕਰੋ ਨਾ।
ਆਏ ਜੀ, ਪਾਣੀ ਦੀ ਬੋਤਲ ਲੈ ਜਾਣੀ।
ਓਕੇ, ਤੇ ਆ ਅੰਦਰ ਬਣਦਿਆਂ ਨੂੰ ਵਿਊ ਤੇ ਕਾਫੀ ਮਸ਼ੀਨ, ਮਾਈਕ੍ਰੋਵੇਵ ਵੀ ਮਿਲਿਆ ਆ ਤੇ ਇਸ ਲਾਕਰ ਵੀ ਜੇ ਪੈਸੇ ਰੱਖਣੇ ਵਿੱਚ। ਤੇ ਇੱਧਰ ਜੋਰਡਨ ਆਪਣੀ ਟੋਪੀ ਸੈੱਟ ਕਰਦੇ ਹੋਏ, ਆਪਣੇ ਡਾਇਨਾਸੌਰ ਨੂੰ ਵੀ ਦੇਖਦੇ ਹੋਏ। ਤੇ ਇੱਧਰ ਹੈਗਾ ਬਾਥਰੂਮ। ਹਾਂ, ਚਲੋ, ਇੱਦਾਂ ਮਿਲਿਆ ਬੈੱਡ। ਵਾਟ?
ਹਾਂ, ਤੇ ਜੋਰਡਨ।
ਤੇ ਇਹ ਡੈਡੀ ਹੁਣਾਂ ਦਾ ਕਮਰਾ ਤੇ ਮੈਂ ਚੱਲੀ ਆਂ ਆਪਣੇ ਕਮਰੇ 'ਚ। ਤੇ ਇੱਥੇ ਲੋ, ਸਾਨੂੰ ਕਮਰੇ ਨਾਲ ਨਾਲ ਮਿਲੇ ਆ।
ਇਧਰ ਆ, ਦਿਖਾ ਕਮ here.
ਜਿੱਦਾਂ ਉਹ ਜਿੱਥੇ ਬੈਗ ਦੀ ਦਾ ਆ, ਉਧਰਲੇ ਪਾਸੇ ਡੈਡੀ ਹੁਣਾਂ ਦਾ ਕਮਰਾ ਆ, ਮੰਮੀ ਡੈਡੀ ਦਾ, ਤੇ ਇੱਧਰ ਹੈਗਾ ਸਾਡਾ। ਸੇਮ ਰੂਮ ਆ, ਕੋਈ ਫਰਕ ਨਹੀਂ ਹੈਗਾ, ਡਿੱਟੋ ਆ। ਤੇ ਦੋ ਬੈੱਡ ਲਾਏ ਆ ਅਸੀਂ। ਤੇ ਇੱਧਰੋਂ ਦੀ ਆ ਜਿਹੜਾ ਹਾਈਵੇ, ਫਰੀਵੇ ਦਾ ਵਿਊ, ਤੇ ਉਹ ਸਾਹਮਣੇ ਦੂਰ ਦਿਸਦੇ ਆ ਪਲੇਨ। ਮੈਂ ਤਾਂ ਨਾ ਮੈਨੂੰ ਚੇਤਾ ਆ ਗਿਆ, ਹੁਣ ਮੈਂ ਨਾ ਚਾਹ ਲੱਗੀ ਆ। ਅਸੀਂ ਘਰੋਂ ਨਾ ਪਰੌਂਠੇ ਬਣਾ ਕੇ ਲੈ ਕੇ ਆਏ ਸੀਗੇ ਜਵੈਣ ਵਾਲੇ, ਲੂਣ ਜਵੈਣ ਵਾਲੇ। ਤੇ ਆ ਜਾਓ।
ਇਹ ਟਿਕਦਾ ਨਹੀਂਗਾ।
ਕੋਈ ਨੀ। ਤੇ ਮੈਂ ਚਾਹ ਕੱਢਦੀ ਆ। ਤਾਂ ਅਸੀਂ ਚਾਹ ਲਿਆਂਦੀ ਸੀਗੀ ਇੰਡੀਅਨ ਸਟਾਈਲ ਮਸਾਲਾ ਟੀ ਤੇ ਇਲਾਇਚੀਆਂ ਵਾਲੀ ਚਾਹ, ਤੇ ਉਹ ਮੈਂ ਟੈਚੀ ਚੋਂ ਲੱਗੀ ਆ ਕੱਢਣ। ਆਪਾਂ ਵੀ ਜਿੱਦਾਂ ਘਰੋਂ ਆ ਲੈ ਕੇ ਆਏ ਸੀਗੇ ਇਨਸਟੈਂਟ ਕਾਰਡਮਮ ਟੀ ਤੇ ਇਨਸਟੈਂਟ ਮਸਾਲਾ ਟੀ।
ਇਹ ਮੈਂ ਕਿੱਦਾਂ ਕੱਢਦਾ ਆ ਵੇਖ।
ਤੇ ਹਾਂਜੀ, ਨਹੀਂ ਆਉਂਦਾ। ਇਹਦੇ ਵਿੱਚ ਨਾ ਸਿਰਫ ਗਰਮ ਪਾਣੀ ਦੇ ਵਿੱਚ ਆਪਾਂ ਮਿਕਸ ਕਰ ਲੈਣਾ ਆ ਇਹਨੂੰ। ਇਹਦੇ ਵਿੱਚ ਦੁੱਧ, ਸ਼ੂਗਰ, ਸਾਰਾ ਕੁਝ ਹੈਗਾ ਹੈ, ਬਸ ਗਰਮ ਪਾਣੀ ਦੇ ਵਿੱਚ ਮਿਕਸ ਕਰ ਲਓ ਤਾਂ ਇਦਾਂ ਦੀ ਚਾਹ ਬਣ ਜਾਂਦੀ ਹੈ।
ਅੱਛਾ, ਇਹਨਾਂ ਦੇ ਆ ਲਿਆਂਦੇ ਤਾਂ।
ਆ ਨਾ ਇਦਾਂ ਪਾਊਚ ਬਣੇ ਆ, ਤਾਂ ਬਸ ਇਹਨੂੰ ਇੱਕ ਕੱਪ ਦੇ ਵਿੱਚ ਜਸਟ ਐਡ ਹੌਟ ਵਾਟਰ ਤੇ ਆਪਾਂ ਬਣਾ ਕੇ ਪੀਂਦੇ ਆ।
ਜੋਰਡਨ, ਤੂੰ ਆ ਜਾ ਉਰੇ।
ਇਹ ਮੈਂ ਪਹਿਲਾਂ ਵੀ ਪੀਤੀ ਹੈ, ਬਹੁਤ ਟੇਸਟੀ ਹੁੰਦੀ ਆ। ਤੇ ਇੱਧਰ ਹੈਗੀ ਹੈ ਮਸਾਲਾ ਟੀ, ਤੇ ਇਹ ਵੀ ਦੇਖ ਲਵਾਂਗੇ ਜੇ ਨਹੀਂ ਲੈਣੀ ਹੋਈ, ਪਰ ਮੈਂ ਤਾਂ ਹਲੇ ਆਹ ਇਲਾਇਚੀਆਂ ਵਾਲੀ ਹੀ ਖੋਲੀ ਹੈ ਚਾਹ। ਤਾਂ ਉਹ ਤੋਂ ਇਲਾਵਾ ਅਸੀਂ ਬੱਚਿਆਂ ਦੇ ਲਈ ਬਿਸਕੁਟ ਵਗੈਰਾ ਲੈ ਕੇ ਆਂਦੇ ਸੀਗੇ ਗੁੜ ਵਾਲੇ, ਤੇ ਥੋੜੇ ਲੂਣ ਵਾਲੇ ਬਿਸਕੁਟ ਲਿਆਂਦੇ ਸੀ ਤਾਂ ਕਿ ਖਾ ਲੋਗੇ। ਕ੍ਰੌਕਸ ਨਹੀਂ ਪਾਉਣੇ ਬੱਚੇ, ਕ੍ਰੌਕਸ ਸਿਰਫ ਬੀਚ ਤੇ ਪਾਉਣ ਨੂੰ ਆ, ਉਹ ਉੱਥੇ ਰੱਖੋ। ਤੇ ਇੱਧਰ ਆਪਣੇ ਪਰੌਂਠੇ ਲਿਆਂਦੇ ਸੀ ਘਰੋਂ, ਤੇ ਆਪਾਂ ਪਰੌਂਠੇ ਵੀ ਖਾਂਦੇ ਆ ਚਾਹ ਦੇ ਨਾਲ। ਤੇ ਵਿੱਚ ਰੱਖਿਆ ਅਚਾਰ।
ਜੀ, ਇੱਥੇ ਬਹਿ ਜਾਓ।
ਮੈਂ ਨਾ ਸਾਰਾ ਪਾਊਡਰ ਜਿਹੜਾ ਆ ਉਹ ਖੋਲ ਕੇ ਪਾ ਲਿਆ ਕੱਪਾਂ 'ਚ, ਤੇ ਗਰਮ ਪਾਣੀ ਥੱਲੇ ਨਾ ਉਹ ਸਾਨੂੰ ਹੋਟਲ 'ਚ ਮਿਲ ਗਿਆ। ਵਾਓ, ਚਾਹ ਤਾਂ ਰੰਗ ਹੀ ਬੜਾ ਵਧੀਆ ਆਇਆ, ਗਰਮ ਪਾਣੀ ਵਿੱਚ ਵਧੀਆ।
ਸਰਜੂ।
ਹਾਂਜੀ, ਇਨਫ ਆ।
ਕੀ ਮਿਲਿਆ ਪਰੌਂਠਾ?
ਉਹ ਮੈਂ ਕੋਈ ਇਦਾਂ ਹੋਣ ਲੱਗ ਪਈ ਜਿੱਦਾਂ ਸੱਚੀ ਰਿੰਨ ਰਿੰਨ ਕੇ ਬਣਾਈ ਹੁੰਦੀ ਹੈ ਚਾਹ।
ਅਗਲੇ ਚਾਰ ਵਾਲੇ।
ਅਗਲੇ ਮਾਂ
ਹਾਂਜੀ, ਅਸੀਂ ਆਏ ਸੀਗੇ ਹੁਣ ਬੀਚ ਦੇਖਣ ਤੇ ਪ੍ਰੋਬਲਮ ਹੈਗੀ ਆ ਪਾਰਕਿੰਗ ਦੀ। ਸਾਨੂੰ ਪਾਰਕਿੰਗ ਨਹੀਂ ਮਿਲਦੀ ਪਈ ਬਹੁਤ ਜ਼ਿਆਦਾ। ਅਸੀਂ ਪਰਿਆਂ ਵੀ ਦੂਰ ਤੱਕ ਘੁੰਮ ਕੇ ਆਏ ਆ। ਕਾਫੀ ਰਸਤੇ ਆ ਜਿਹੜੇ ਸਮੁੰਦਰ ਦੇ ਕੰਢੇ ਲੱਗਦੇ ਆ ਤੇ ਪਰ ਪਾਰਕਿੰਗ ਨਹੀਂ ਸਾਨੂੰ ਮਿਲੀ। ਬਹੁਤ ਪ੍ਰੋਬਲਮ ਹੈ ਪਾਰਕਿੰਗ ਦੀ। ਤੇ ਇੰਨਾ ਸੋਹਣਾ ਮੌਸਮ ਹੈ, ਇੰਨਾ ਵਧੀਆ ਵਿਊ ਆ। ਜਿੱਦਾਂ ਸਾਡਾ ਮਨ ਸੀਗਾ ਉਹ ਬ੍ਰਿਜ ਜਿਹੜਾ ਹੈ ਨਾ ਪਾਣੀ ਦੇ ਉੱਤੇ ਬਣਿਆ ਹੋਇਆ ਆ, ਉੱਥੇ ਜਾਣ ਦਾ ਤੁਰ ਕੇ, ਤੇ ਪਰ ਉਹ ਸਮਹਾਓ ਨਹੀਂ ਬੰਦ ਕੀਤਾ ਹੈ ਕੁਛ ਐਮਰਜੈਂਸੀ ਕਰਕੇ। ਇੱਥੋਂ ਲਹਿਰਾਂ ਆਉਂਦੀਆਂ ਪਾਣੀ ਦੀਆਂ। ਹਾਏ, ਜਿੱਦਾਂ ਬਾਹਰ ਠੰਡ ਨਹੀਂ ਹੈਗੀ, ਮੌਸਮ ਇਦਾਂ ਆ, ਥੋੜਾ ਕਲਾਉਡੀ ਆ, ਪਰ ਬਹੁਤ ਵਧੀਆ ਫੀਲਿੰਗ ਆ। ਤੇ ਉਧਰ ਕਾਫੀ ਲੋਕੀ ਉਹਦੇ ਸਰਫਿੰਗ ਕਰਦੇ ਆ। ਉਹਦੇ ਜਿੱਦਾਂ ਛੋਟੇ ਛੋਟੇ ਇੱਦਾਂ ਲੱਗਦੇ ਨਾ ਜਿੱਦਾਂ ਕੋਈ ਬਰਡ ਘੁੰਮਦਾ ਹੁੰਦਾ, ਉਹ ਸਾਰੇ ਲੋਕੀ ਆ ਉਹਦੇ ਸਰਫਿੰਗ ਕਰਦੇ ਆ। ਵਾਓ! ਪਰ ਸਾਡੀ ਉਹ ਰੀਝ ਉਸ ਬ੍ਰਿਜ ਤੇ ਜਾਣ ਦੀ ਰਹਿ ਗਈ। ਚਲੋ ਕੋਈ ਨਹੀਂ। ਹਾਂਜੀ ਬੱਚੇ, ਹਾਂਜੀ ਬੱਚੇ, this is beach.
ਉੱਥੇ ਵਾੜ ਲੈਣੀ ਸੀ ਨਾ,
ਮੈਂ ਤੈਨੂੰ ਲੈ ਕੇ ਜਾਂਦੀ ਹਾਂ, ਓਕੇ?
ਅੰਦਰ ਹੀ ਵਾੜ ਲੈਣੀ ਸੀ ਨਾ, ਉੱਥੇ ਅੰਦਰ ਹੀ ਵਾੜ ਲੈਣੀ ਸੀ।
ਹਾਂ, ਆ ਉੱਥੇ ਬੈਟਰ ਸੀਗਾ। ਆਦੇ ਨਾ, ਮੈਂ ਕਹਿੰਦੀ ਆਦੇ ਅੱਗ ਬਾਲ ਕੇ ਸਾਰੇ ਇੱਦਾਂ ਬੈਠੇ ਆ, ਫਾਇਰ ਪਿਟ ਲੱਗੇ ਹੋਏ ਆ ਤਾਂ ਲੋਕੀ ਆਲੇ ਦੁਆਲੇ ਬੈਠ ਕੇ ਡਿਨਰ ਕਰਦੇ ਆ।
ਹੋਰ ਮੋੜ ਕੇ ਇੱਧਰ ਨੂੰ ਕਰ ਲਓ। ਆ ਮੋੜ।
ਚਲੋ ਜੀ, ਅਸੀਂ ਪਹੁੰਚ ਗਏ, ਸਾਨੂੰ ਮਿਲ ਗਈ ਆ ਪਾਰਕਿੰਗ। ਆ ਇੱਥੇ ਨਹਾਉਣ ਲਈ ਠੰਡਾ ਪਾਣੀ ਹੋਣਾ।
ਨਿੱਕੇ ਨਿੱਕੇ ਨਿਆਣੇ, ਹਾਏ ਰੱਬਾ, ਉਹ ਕਿੱਦਾਂ ਧੋਂਦੇ ਫਿਰਦੇ ਆ।
ਹਾਂ ਹਾਂ, ਕਾਫੀ ਨੇੜੇ ਆ ਬੀਚ, ਵਧੀਆ ਆ। ਲੋਕੀ ਆਪਣੇ ਬੱਚਿਆਂ ਨੂੰ, ਕੁੱਤਿਆਂ ਨੂੰ, ਸਾਰਿਆਂ ਨੂੰ ਲੈ ਕੇ ਆਏ ਆ।
ਉੱਥੇ ਰੇਤਾ ਰੇਤਾ ਆ, ਸਾਨੂੰ ਰੇਤਾ ਨਹੀਂ ਲੱਭਦਾ ਜਿੱਦਾਂ ਮਿਲਿਆ ਤੇ ਕੋਕੇ।
ਹਾਂ, ਦੇਖੋ ਵੀ ਅਸੀਂ ਉਹ ਉਧਰੋਂ ਆਏ ਆ, ਬ੍ਰਿਜ ਦੇ ਪਿੱਛੇ ਸੀਗੇ ਨਾ ਮੈਂ ਤਾਂ ਉਧਰੋਂ ਆਈ ਆ, ਤਾਂ ਉੱਥੇ ਅਸੀਂ ਉੱਥੇ ਜਾਣਾ ਸੀਗਾ, ਪਰ ਸਮਹਾਓ ਤੁਹਾਨੂੰ ਦੱਸਿਆ ਮੈਂ ਪਹਿਲਾਂ ਵੀ ਉਹ ਰਸਤਾ ਬੰਦ ਨਿਕਲਿਆ, ਅਸੀਂ ਜਾ ਨਹੀਂ ਸਕੇ। ਤੇ ਹੁਣ ਸਾਨੂੰ ਇੱਧਰ ਨੇੜੇ ਪਾਰਕਿੰਗ ਲੱਭ ਗਈ ਆ ਤਾਂ ਅਸੀਂ ਆ ਗਏ ਆ ਦੂਜੇ ਪਾਸੇ ਬੀਚ ਦੇ। ਤੇ ਦੇਖੋ ਲਹਿਰਾਂ ਕਿੰਨੀਆਂ ਸੋਹਣੀਆਂ ਸੋਹਣੀਆਂ ਆ। ਠੰਡਾ ਆ ਪਾਣੀ, ਦੇਖਣ ਨੂੰ ਲੱਗਦਾ, ਦੇਖਣ ਨੂੰ ਕਿ ਹੈਗਾ ਹੀ ਆ, ਠੰਡ ਆ। ਦੇਖੋ ਨਾ, ਨਿੱਕੀ ਜਿਹੀ ਕੁੜੀ ਆ ਜਿਹੜੀ ਸਰਫਿੰਗ ਕਰਦੀ ਆ। ਵਾਓ, ਦੇਖੋ ਉਹ ਤੇ ਤਾਂ ਕਿੰਨੇ ਹੀ ਲੋਕੀ ਉਹ ਸਰਫਿੰਗ ਲੱਗੇ ਆ ਕਰਨ ਉਹਦੇ। ਹਾਂ, ਉਹ ਘਾਟੀ ਤੇ ਖੜੀ ਸੀਗੀ ਮੈਂ, ਇੱਥੇ ਸੀਗੀ ਉਹ ਸਭ ਤੋਂ ਵੱਡੀ ਘਾਟੀ ਜਿਹੜੀ ਉਹ ਉਹਦੇ, ਉੱਥੋਂ ਅਸੀਂ ਆਏ ਆ ਇੱਥੇ ਤੱਕ।
ਨਾ ਪਾਣੀ ਸੋਹਣਾ ਆ।
ਮੰਮੀ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਆ ਚਲੋ ਜੀ, ਜਿਹੜਾ ਇਹ ਨਹੀਂ ਬਸ ਬਸ ਸੁੱਟ ਤੋਂ ਕੇ ਕੱਟ ਕੇ ਖੜੇ ਆ। ਚੁੱਪ ਹੋ ਗਏ। Very good fun. Okay, that's it. ਆਜਾ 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 ਆਜਾ। ਮਾਰੋ ਮਾਰ। ਆ ਮੰਮਾ, ਜੋਰਡਨ ਦਾ ਨਾਮ ਲਿਖਿਆ। ਜੋਰਡਨ, ਆ ਆ ਜਾ। ਵਾਓ, ਜੋਰਡਨ ਦਾ ਨਾਮ ਕਿੱਥੇ ਗਿਆ? ਆਪਾਂ ਬੀਚ ਤੋਂ ਬਾਅਦ ਜੋਰਡਨ ਨੇ ਕਾਫੀ ਇੰਜੋਏ ਕੀਤਾ, ਤਾਂ ਇੰਜੋਏ ਕਰਨ ਤੋਂ ਬਾਅਦ ਜੋਰਡਨ ਬਾਬੂ ਜੀ ਸੌਂ ਗਏ ਆ। ਤੇ ਉਸ ਤੋਂ ਬਾਅਦ ਅਸੀਂ ਆਏ ਸੀਗੇ ਸਬਵੇ ਚੱਕਣ, ਤਾਂ ਹੁਣ ਚੱਕ ਕੇ ਅਸੀਂ ਜਾ ਰਹੇ ਹਾਂ ਹੋਟਲ ਵੱਲ। ਤੇ ਹੁਣ ਕਾਫੀ ਹਨੇਰਾ ਹੋ ਗਿਆ, 8 ਵੱਜ ਗਏ ਸ਼ਾਮ ਦੇ, ਤੇ ਅਸੀਂ ਹੁਣ ਖਾ ਪੀ ਕੇ ਸੌਂ ਜਾਣਾ ਆ। ਤਾਂ ਕੱਲ ਨੂੰ ਤੁਹਾਡੇ ਨਾਲ ਸ਼ੇਅਰ ਕਰੂੰਗੇ ਆਪਣੇ ਕੱਲ ਦੀ ਜਰਨੀ, ਤੇ ਬਸ ਮੇਰੇ ਨਾਲ ਬਣੇ ਰਹੋ ਅਗਲੇ ਵਲੌਗ ਦੇ ਲਈ। ਤੇ ਪਲੀਜ਼ ਮੇਰੀ ਵੀਡੀਓਜ਼ ਨੂੰ ਲਾਈਕ ਕਰੋ, ਸ਼ੇਅਰ ਕਰੋ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਕੱਲ ਦੇ ਵਲੌਗ 'ਚ।
You will arrive at your destination at 7:59 p.m.
ਅੱਜ ਦੇ ਲਈ ਇੰਨਾ ਹੀ। Bye bye, good night.